Welcome back in Rinku Motor Garage. ਅੱਜ ਦੀ ਇਸ ਵੀਡੀਓ 'ਚ ਮੈਂ ਤੁਹਾਨੂੰ AC ਦੇ ਸਿਸਟਮ ਬਾਰੇ ਦੱਸਦਾ, ਕਾਰ AC ਦੇ ਸਿਸਟਮ ਬਾਰੇ, ਇਹਦੇ ਵਿੱਚ ਕਿਹੜੇ ਕਿਹੜੇ ਪਾਰਟਸ ਹੁੰਦੇ ਨੇ ਅਤੇ ਇਹਨਾਂ ਦਾ ਕੀ ਕੰਮ ਹੁੰਦਾ ਹੈ। ਇਹ ਪਿਕਚਰ ਰਾਹੀਂ ਆਪਾਂ ਇਹਨੂੰ ਚੰਗੀ ਸੌਖੇ ਤਰੀਕੇ ਨਾਲ ਸਮਝ ਸਕਦੇ ਹਾਂ ਵੀ AC ਕਾਰ ਦਾ ਜਿਹੜਾ AC system ਆ, ਉਹ ਕਿੱਦਾਂ ਕੰਮ ਕਰਦਾ, ਕਿਹੜੀ ਜਗ੍ਹਾ 'ਤੇ ਠੰਡੀ ਹਵਾ ਕਾਰ ਦੇ ਅੰਦਰ ਜਾ ਰਹੀ ਹੈ ਅਤੇ ਕਿਹੜੀ ਜਗ੍ਹਾ ਤੋਂ ਜਿਹੜੀ ਇਹ AC ਦੀ ਕੂਲਿੰਗ ਹੈ ਬਣਦੀ ਹੈ। ਅੱਗੇ ਆਪਾਂ ਪਾਰਟਸ ਬਾਰੇ ਦੇਖਦੇ ਹਾਂ ਵੀ ਕਿਹੜੇ ਕਿਹੜੇ ਪਾਰਟਸ ਆਪਾਂ ਇਸ ਵੀਡੀਓ ਦੇ ਵਿੱਚ ਦੱਸਦੇ ਹਾਂ ਵੀ ਚੇਂਜ ਕਰੇ ਹੋਏ ਨੇ। ਇਹ ਕੰਪਰੈਸ਼ਰ ਹੁੰਦਾ ਹੈ ਕਾਰ ਦੇ ਵਿੱਚ। ਜਿਹੜਾ ਕੰਪਰੈਸ਼ਰ ਹੈ, ਇਹ ਗੈਸ ਨੂੰ ਕੰਪਰੈਸ ਕਰਨ ਅਤੇ ਅੱਗੇ ਫਲੋ ਕਰਨ ਦੇ ਵਿੱਚ ਇਹਦਾ ਮਦਦਗਾਰ ਹੁੰਦਾ। ਇਹ ਕੰਡੈਂਸਰ ਹੁੰਦਾ ਹੈ। ਕੰਡੈਂਸਰ ਦੇ ਵਿੱਚ ਕੀ ਹੁੰਦਾ ਹੈ, ਜਿਹੜੀ ਕਿ ਕੰਪਰੈਸ਼ਰ ਦੁਆਰਾ ਕੰਪਰੈਸ ਕਰਕੇ ਗਰਮ ਗਰਮ ਗੈਸ ਨੂੰ ਅੱਗੇ ਇਹ ਠੰਡਾ ਕਰਕੇ ਅੱਗੇ ਭੇਜਦਾ। ਅੱਗੇ ਕੂਲਿੰਗ ਕੋਇਲ ਹੁੰਦੀ ਹੈ। ਇਹਦੇ ਵਿੱਚ ਠੰਡੀ, ਬਿਲਕੁਲ ਠੰਡੀ ਗੈਸ ਇਹਦੇ ਅੰਦਰ ਘੁੰਮਦੀ ਹੈ ਅਤੇ ਕੈਬਨ ਦੇ ਅੰਦਰ ਜਿਹੜੀ ਵੀ ਠੰਡੀ, ਇਹ ਕਾਰ ਦੇ ਅੰਦਰ ਠੰਡੀ ਹਵਾ ਜਾਂਦੀ ਹੈ, ਕੂਲਿੰਗ ਕੋਇਲ ਰਾਹੀਂ ਜਾਂਦੀ ਹੈ। ਇਹ ਪੁਰਾਣਾ ਕੰਡੈਂਸਰ ਹੈ ਜਿਹੜਾ ਤੁਸੀਂ ਦੇਖ ਰਹੇ ਹੋ। ਇਹ ਪੁਰਾਣਾ ਕੰਡੈਂਸਰ ਖਰਾਬ ਹੋ ਰਿਹਾ ਸੀ, ਚੋਕ ਹੋ ਰਿਹਾ ਸੀ, ਓਵਰਹੀਟ ਹੋ ਜਾਂਦਾ ਸੀਗਾ। ਪੁਰਾਣਾ ਕੰਪਰੈਸਰ ਹੈ, ਪੁਰਾਣੀ ਕੂਲਿੰਗ ਕੋਇਲ ਹੈ। ਇਹਨਾਂ ਦੇ ਖਰਾਬ ਹੋਣ ਦਾ ਕਾਰਨ ਇਹ ਸੀਗਾ ਵੀ ਇਹਨਾਂ ਦੀ ਟਾਈਮ ਟੂ ਟਾਈਮ ਸਰਵਿਸ ਨਹੀਂ ਹੋਈ। ਉਹਦੇ ਕਾਰਨ ਜਿਹੜੇ ਇਹਨਾਂ ਦੇ ਅੰਦਰੋਂ ਜਿਹੜੇ ਪਾਰਟ ਸੀ, ਚੋਕ ਹੋ ਗਏ ਸੀਗੇ। ਮਤਲਬ ਕਿ ਇਹਨਾਂ ਦਾ ਜਿਹੜਾ ਫਲੋ ਹੋਣ ਵਾਲਾ ਸਿਸਟਮ ਹੁੰਦਾ, ਉਹ ਬੰਦ ਹੋ ਗਿਆ ਸੀਗਾ, ਅੱਗੇ ਫਲੋ ਨਹੀਂ ਕਰ ਰਹੇ ਸੀ ਗੈਸ ਨੂੰ। ਉਹਦੇ ਕਾਰਨ ਇਹਦੇ ਕੰਪਰੈਸ਼ਰ ਡਾਊਨ ਹੋ ਗਿਆ ਸੀ, ਕੰਪਰੈਸ਼ਰ ਦੀ ਪਾਵਰ ਘੱਟ ਗਈ ਸੀਗੀ। ਇਸ ਤਰ੍ਹਾਂ ਆਪਾਂ ਫਿਟਿੰਗ ਕਰੀ ਹੈ ਨਵੇਂ ਕੰਪਰੈਸ਼ਰ ਦੀ ਅਤੇ ਹਰੇਕ ਪਾਰਟਸ ਨਵਾਂ ਲੱਗਿਆ। ਇਸੇ ਕਾਰਨ ਹੀ ਪ੍ਰੋਪਰ AC ਸਹੀ ਢੰਗ ਨਾਲ ਕੰਮ ਕਰਨਾ ਇਹਦਾ।